ਕੁਸ਼ਤੀ ਕਰਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬਹੁਤ ਹੀ ਸਵਰਗੀ ਸਾਡੇ ਬਹੁਤ ਅੱਛੇ ਪਹਿਲਵਾਨ ਸ੍ਰੀ ਭੋਲਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਬੇਟਾ ਜੀ, ਜਿਹੜੇ ਕਿ ਬੰਟੀ ਪਹਿਲਵਾਨ ਨੇ ਔਰ ਇੰਟਰਨੈਸ਼ਨਲ ਕੋਚ ਨੇ, ਉਹਨਾਂ ਨੇ ਹਜ਼ਾਰਾਂ ਬੱਚਿਆਂ ਦਾ ਭਵਿੱਖ ਬਣਾਇਆ। ਅੱਜ ਬਹੁਤ ਅੱਛੀ ਗੱਲ ਆ ਵੀ ਪੰਜਾਬ ਦਾ ਜਿਹੜਾ ਵਿਰਸਾ ਹੈ ਔਰ ਪੰਜਾਬ ਦੀ ਮਿੱਟੀ ਦੇ ਨਾਲ ਨੌਜਵਾਨ ਜੁੜਨ ਦਿਆ ਹੈ। ਇਸ ਦੇ ਬਹੁਤ ਅੱਛੇ ਮੈਸੇਜ ਆ ਰਹੇ ਨੇ ਤਾਂ ਕਿ ਜਿਹੜਾ ਆਪਣਾ ਪੰਜਾਬ ਨਸ਼ੇ ਵੱਲ ਜਾ ਰਿਹਾ, ਉਸ ਨੂੰ ਪ੍ਰੇਰਿਤ ਕਰਕੇ
ਬਾਈ ਗੁਰਵਿੰਦਰ ਪਹਿਲਵਾਨ ਆਏ ਹੋਏ ਆ।
ਬੜਾ ਅੱਛਾ ਕੰਮ ਕੀਤਾ ਉਹਨਾਂ ਨੇ ਅੱਜ ਇਸ ਦੇ ਵਿੱਚ।
ਬਹੁਤ ਹੀ ਸਤਿਕਾਰਯੋਗ ਐਮਐਲਏ ਗੁਰਲਾਲ ਘਨੌਰ ਜੀ, ਉਹਨਾਂ ਦਾ ਬੇਟਾ ਏ।
ਸਾਡੇ ਬਹੁਤ ਅੱਛੇ ਨੌਜਵਾਨ ਘੁਲੰਦੇ ਨੇ ਔਰ ਬੜੇ ਨਾਮੀ ਪਹਿਲਵਾਨ ਇੱਥੇ ਆ ਕੇ ਪਾਰਟਿਸਪੇਟ ਕਰਦੇ ਨੇ।
ਆ ਦੂਸਰੇ ਪਹਿਲਵਾਨ ਦਾ ਨਾਮ ਬੋਲੋ ਕੋਚ ਸਾਹਿਬ ਜੀ।
ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਏਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਸ਼ਿਆਂ ਵਿੱਚ ਜਾ
ਨੌਜਵਾਨਾਂ ਨੂੰ ਇਹ ਮੈਸੇਜ ਹੈ ਵੀ ਦੇਖੋ, ਵੱਧ ਚੜ੍ਹ ਕੇ ਕੋਈ ਵੀ ਗੇਮ ਕਰੋ, ਚਾਹੇ ਭਲਵਾਨੀ ਕਰੋ, ਚਾਹੇ ਬਾਕਸਿੰਗ ਕਰੋ, ਚਾਹੇ ਵਾਲੀਬਾਲ ਖੇਡੋ, ਚਾਹੇ ਕ੍ਰਿਕਟ ਖੇਡੋ, ਸਪੋਰਟਸ ਨੂੰ ਆਪਣੀ ਲਾਈਫ ਦੇ ਨਾਲ ਜੋੜ ਕੇ ਰੱਖੋ। ਜਿਹੜਾ ਸਪੋਰਟਸ ਦਾ ਉਹ ਹੀ ਸਾਨੂੰ ਨਸ਼ੇ ਤੋਂ ਦੂਰ ਰੱਖ ਸਕਦਾ ਹੈ ਔਰ ਸਾਡਾ ਭਵਿੱਖ ਹੈ।
ਭਾਈ ਗੁਰਵਿੰਦਰ ਪਹਿਲਵਾਨ ਰਾਜਪੁਰਾ ਤੇ ਗੁਰਗੋਬਿੰਦ ਪਹਿਲਵਾਨ ਪਟਿਆਲਾ। ਹਾਂ, ਕਰਾਓ ਸ਼ੁਰੂ ਜੀ।
ਜੀ, ਅੱਜ ਅਸੀਂ ਸੰਜੇ ਜੀ ਜੋ ਇੰਡੀਆ ਦੇ ਅ, ਪ੍ਰਧਾਨ ਚੁਣੇ ਗਏ ਨੇ, ਅਸੀਂ ਇਹਨਾਂ ਦਾ ਅੰਮ੍ਰਿਤਸਰ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਬੰਟੀ ਪਹਿਲਵਾਨ ਜੀ ਵੱਲੋਂ ਜਿਹੜਾ ਦੰਗਲ ਕਰਵਾਇਆ ਜਾ ਰਿਹਾ, ਖਾਸ ਕਰਕੇ ਅਸੀਂ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਨਸ਼ਿਆਂ ਨੂੰ ਛੱਡੋ ਤੇ ਆਪਣੇ ਜਿਹੜੇ ਪੁਰਾਤਨ ਖੇਡਾਂ ਹੈਗੀਆਂ, ਉਹਨਾਂ ਨਾਲ ਅਸੀਂ ਜੁੜੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਫੇਰ ਆਪਣੇ ਪੰਜਾਬ ਨੂੰ ਇੱਕ ਵਾਰੀ ਰੰਗਲਾ ਪੰਜਾਬ ਬਣਾ ਸਕੀਏ।
ਕਰਵਾ ਰਹੇ?
ਅੱਜ ਜਿਹੜਾ ਕੁਸ਼ਤੀ ਦੰਗਲ ਕਰਾ ਰਹੇ ਆ, ਸਾਨੂੰ ਸਭ ਤੋਂ ਪਹਿਲਾਂ ਤੇ ਇਹ ਖੁਸ਼ੀ ਆ ਜਿਹੜੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਤੇ ਟ੍ਰੈਜ਼ਰਰ ਸਾਡੇ ਅਖਾੜੇ 'ਚ ਪਹਿਲੀ ਵਾਰੀ ਆਏ ਆ। ਇਹਨਾਂ ਨੇ ਅਖਾੜਾ ਦੇਖਿਆ ਕਿ ਇੰਨਾ ਵਧੀਆ ਹੈਗਾ ਵਾ। ਇਹਨਾਂ ਨੇ ਸਾਨੂੰ ਕਿਹਾ ਵਾ ਕਿ ਅਸੀਂ ਜਿਹੜਾ ਨੈਸ਼ਨਲ ਜਾਂ ਇੰਟਰਨੈਸ਼ਨਲ ਟੂਰਨਾਮੈਂਟ ਅੰਮ੍ਰਿਤਸਰ ਕੁਸ਼ਤੀ ਸੰਸਥਾ ਨੂੰ ਦਿਆਂਗੇ ਤੇ ਜਿਹੜਾ ਤੁਸੀਂ ਵਧੀਆ ਤਰੀਕੇ ਨਾਲ ਕਰਾਓਗੇ। ਇਹਨਾਂ ਦਾ ਅੰਮ੍ਰਿਤਸਰ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਨਾਲ ਧੰਨਵਾਦ ਕਰਦਾ।
ਅੱਜ ਕਿੰਨੇ ਵਜੇ ਤੱਕ, ਹਾਂਜੀ, ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਕੁਸ਼ਤੀ ਹੋਈ?
ਅੱਜ ਚਾਰ ਵਜੇ ਜਿਹੜਾ ਕੁਸ਼ਤੀ ਦੰਗਲ ਸ਼ੁਰੂ ਹੋ ਜਾਏਗਾ। ਇੱਥੇ ਦੇਸ਼ ਵਿਦੇਸ਼ ਤੋਂ ਪਹਿਲਵਾਨ ਪਹੁੰਚ ਰਿਹਾ, ਮੁੱਖ ਤੌਰ ਤੇ ਜੱਸਾ ਪੱਟੀ, ਇਰਫਾਨ ਈਰਾਨ, ਦਾਦਾ ਸ਼ੇਲਕੇ ਮਹਾਰਾਸ਼ਟਰਾ ਤੇ ਹੋਰ ਵੀ ਦੇਸ਼ ਚੋਂ ਬਹੁਤ ਜ਼ਿਆਦਾ ਵਧੀਆ ਪਹਿਲਵਾਨ ਪਹੁੰਚ ਰਹੇ ਆ।